ਵਾਹੋ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹੋ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਪਹੁੰਚ ਕਰ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ, ਹਾਜ਼ਰੀਆਂ ਭਰ ਰਹੇ ਹਾਂ। ਬਹੁਤ ਹੀ ਵੱਡੇ ਭਾਗ ਨੇ। ਅੱਜ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਕਲਗੀਧਰ ਪਾਤਸ਼ਾਹ, ਦਸਮ ਪਾਤਸ਼ਾਹ, ਦਸਵੀਂ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਕਥਾ ਆਰੰਭ ਹੋ ਰਹੀ ਹੈ। ਸੋ ਸਤਿਗੁਰਾਂ ਦੇ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਆਪਣਾ ਹੱਥ ਦੇ ਕੇ ਕਿਰਪਾ ਕਰਨੀ ਹੈ, ਸੇਵਾ ਲੈ ਲੈਣੀ, ਸੰਗਤ ਨੂੰ ਸੁਣਨ ਦੀ ਸਮਰੱਥਾ ਬਖਸ਼ਿਸ਼ ਕਰਨੀ, ਦਾਸ ਨੂੰ ਸੁਣਾਉਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਇਹੀ ਅਰਦਾਸ ਬੇਨਤੀ। ਆਓ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ। ਵੈਸੇ ਤੇ ਕੋਈ ਸੰਸਾਰ ਤੇ ਇਹੋ ਜਿਹਾ ਨਹੀਂ ਹੋਣਾ ਜਿਨ੍ਹਾਂ ਨੂੰ ਉਹਨਾਂ ਦਾ ਨਾਂ ਪਤਾ ਨਾ ਹੋਵੇ। ਇਤਿਹਾਸ ਬੇਸ਼ੱਕ ਸਾਰੇ ਨਹੀਂ ਜਾਣਦੇ, ਪਰ ਨਾਂ ਸਾਰੇ ਜਾਣਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਕਲਗੀਧਰ ਪਾਤਸ਼ਾਹ। ਗੁਰਮੁਖ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸ਼ੁਭ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੀ ਸ਼ੋਭਾ ਸੱਤ ਸਮੁੰਦਰਾਂ ਤੋਂ ਪਾਰ ਚਲੀ ਗਈ। ਅੱਜ ਵੇਖਦੇ ਹਾਂ, ਅੱਜ ਗੋਰੇ ਕਾਲੇ ਸਾਰੇ ਸਿੱਖ ਬਣ ਰਹੇ ਨੇ। ਗੋਰਿਆਂ ਨੇ ਵੀ ਅੰਮ੍ਰਿਤ ਛਕ ਲਿਆ। ਅਫਰੀਕਾ ਕਾਲਿਆਂ ਦਾ ਦੇਸ਼ ਹੈ, ਇੰਗਲੈਂਡ, ਕੈਨੇਡਾ ਇਹ ਗੋਰਿਆਂ ਦਾ ਦੇਸ਼ ਹੈ। ਔਰ ਅਫਰੀਕਾ ਜਿਹੜਾ ਹੈ ਉਹ ਸਾਊਥ ਅਫਰੀਕਾ ਵੀ ਕਹਿ ਦਿੰਦੇ ਹੈ। ਉੱਥੇ ਤੱਕ ਵੀ ਭਾਵ ਕਿ ਕਾਲੇ ਗੋਰੇ ਸਾਰੇ ਜਿੱਥੇ ਤੱਕ ਦੁਨੀਆ ਵਸਦੀ ਹੈ ਉੱਥੇ ਤੱਕ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸ਼ੋਭਾ ਹੈ। ਆਓ ਆਪਾਂ ਵਿਚਾਰ ਕਰੀਏ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਫਤਿਹ ਦੀ ਅਰਜ਼ ਸੋ ਸਾਰੀਆਂ ਸੰਗਤਾਂ ਮਨ ਬਿਰਤੀਆਂ ਇਕਾਗਰ ਕਰਕੇ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਚਨ ਨੇ, ਜਿਹਦੀ ਜ਼ਬਾਨ ਵਿੱਚ ਫਤਿਹ ਉਹਦੀ ਜਹਾਨ ਵਿੱਚ ਫਤਿਹ। ਕਹਿੰਦੇ ਜਿਹਦੀ ਜ਼ਬਾਨ ਵਿੱਚ ਫਤਿਹ ਉਹਦੀ ਜਹਾਨ ਵਿੱਚ ਫਤਿਹ। ਔਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਬੁਲਾਉਂਦਾ ਭੱਜ ਕੇ ਫਤਿਹ ਉਹਨੂੰ ਮਿਲਦੀ ਹੈ ਗੱਜ ਕੇ ਫਤਿਹ। ਆਖੋ ਸਤਨਾਮ। ਫਤਿਹ ਦੇ ਵਿੱਚ ਐਡਾ ਵੱਡਾ ਰੁਤਬਾ ਹੈ। ਤੇ ਕਹਿੰਦੇ ਨੇ ਫਿਰ ਕਵੀ ਨੇ ਬੜਾ ਸੋਹਣਾ ਲਿਖਿਆ ਹੈ, ਜਿਹੜਾ ਬੁਲਾਉਂਦਾ ਕਹਿੰਦੇ ਢਿੱਲੀ ਫਤਿਹ ਉਹਨੂੰ ਨਹੀਂ ਕਦੇ ਮਿਲੀ ਫਤਿਹ। ਆਖੋ ਸਤਨਾਮ। ਇਸ ਕਰਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਇਹ ਕਿਸੇ ਬੰਦੇ ਦੀ ਬਖਸ਼ਿਸ਼ ਨਹੀਂ ਹੈ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਆਓ ਸਾਰੇ ਦੁਹਰਾਓ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਮਹਾਰਾਜ ਸੰਸਾਰ ਤੇ ਜਦੋਂ ਆਏ, ਧਿਆਨ ਨਾਲ ਸੁਣਿਓ, ਉਸ ਤੋਂ ਪਹਿਲਾਂ 9 ਪਾਤਸ਼ਾਹੀਆਂ, ਨੌਵੇਂ ਪਾਤਸ਼ਾਹ ਜੀ ਸਨ ਗੁਰਤਾ ਗੱਦੀ ਤੇ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸੰਸਾਰ ਤੇ ਨਹੀਂ ਸੀ ਆਏ, ਉਸ ਵਕਤ ਦੀ ਕਥਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪ ਆਪਣੇ ਹੱਥੀਂ ਲਿਖੀ ਹੈ।
ਸਤਿਗੁਰੂ ਪਾਤਸ਼ਾਹ ਮਹਾਰਾਜ ਬਚਿੱਤਰ ਨਾਟਕ ਇੱਕ ਗ੍ਰੰਥ ਲਿਖਦੇ ਨੇ, ਜਿਹਦੇ ਵਿੱਚ ਆਪਣੀ ਕਥਾ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪ ਲਿਖੀ ਹੈ। ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਹੁਣ ਆਪਣੀ ਕਥਾ ਕਿਉਂ ਲਿਖੀ? ਹੁਣ ਕਈਆਂ ਨੇ ਇਹ ਗੱਲ ਤੇ ਵੀ ਸਵਾਲ ਕੀਤਾ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਕਥਾ ਕਿਉਂ ਲਿਖੀ? ਇੱਕ ਤਾਂ ਗੁਰਮੁਖ ਪਿਆਰਿਓ, ਇਹ ਇੱਕ ਰਿਕਾਰਡ ਹੈ ਕਿ ਅੱਜ ਤੱਕ ਕਿਸੇ ਨੇ ਆਪਣੀ ਕਥਾ ਆਪ ਨਹੀਂ ਲਿਖੀ, ਕੇਵਲ ਕੇਵਲ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ ਹੈ। ਹੁਣ ਆਪਾਂ ਵੇਖੋ ਆਇਆ, ਆਪਾਂ ਵੀ ਆਏ ਹਾਂ ਸੰਸਾਰ ਤੇ, ਤੇ ਸਾਨੂੰ ਆਪਣੇ ਜੀਵਨ ਬਾਰੇ ਬਿਲਕੁਲ ਨਹੀਂ ਪਤਾ ਵੀ ਪਿੱਛੇ ਸਾਡਾ ਜੀਵਨ ਕਿਹੋ ਜਿਹਾ ਸੀ, ਪਿਛਲਾ ਜਨਮ ਕਿਹੋ ਜਿਹਾ ਸੀ। ਸਾਨੂੰ ਤੇ ਉਦੋਂ ਸੁਰਤ ਆਈ ਹੈ ਜਦੋਂ 5-7 ਸਾਲਾਂ ਦੇ ਹੋ ਗਏ, ਆਖੋ ਸਤਨਾਮ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਦੋਂ ਦੀ ਕਥਾ ਲਿਖਦੇ ਨੇ ਜਦੋਂ ਆਪਣੀ ਕਥਾ ਉਦੋਂ ਦੀ ਲਿਖਦੇ ਨੇ ਜਦੋਂ ਸੰਸਾਰ ਤੇ ਦੁਨੀਆ ਤੇ ਅਜੇ ਜਨਮ ਅਵਤਾਰ ਨਹੀਂ ਸੀ ਧਾਰਿਆ, ਪ੍ਰਕਾਸ਼ ਨਹੀਂ ਸੀ ਹੋਏ, ਉਦੋਂ ਦੀ ਕਥਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਿੱਤਰ ਨਾਟਕ ਗ੍ਰੰਥ ਵਿੱਚ ਲਿਖੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਕਥਾ ਆਪ ਕਿਉਂ ਲਿਖੀ, ਇਹਦੇ ਵਿੱਚ ਵੀ ਬਹੁਤ ਵੱਡਾ ਕਾਰਨ ਹੈ। ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹੀ ਹੈ ਵੀ ਆਪਣੀ ਕਥਾ ਆਪ ਕਿਸੇ ਨੇ ਨਹੀਂ ਲਿਖੀ। ਤੇ ਫਿਰ ਕਾਰਨ ਕੀ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਪਣੀ ਕਥਾ ਆਪ ਲਿਖਣ ਦਾ? ਸਿੱਖ ਵੀ ਲਿਖ ਸਕਦੇ ਸੀ, ਭਾਈ ਗੁਰਦਾਸ ਜੀ ਵਰਗੇ ਬੜੇ ਵੱਡੇ ਕਵੀ ਹੋਏ ਨੇ। ਵੈਸੇ ਤੇ ਪੰਜਵੇਂ ਪਾਤਸ਼ਾਹ ਵੇਲੇ ਭਾਈ ਗੁਰਦਾਸ ਜੀ ਹੋਏ ਨੇ। ਦੱਸਿਆ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੇਲੇ ਭਾਈ ਨੰਦ ਲਾਲ ਜੀ ਵੀ ਹੋਏ ਨੇ, ਉਹ ਵੀ ਲਿਖਾਰੀ ਸਨ। ਹੋਰ ਵੀ ਬੜੇ ਲਿਖਾਰੀ ਸਨ, ਬਾਬਾ ਦੀਪ ਸਿੰਘ ਜੀ ਵਰਗੇ, ਬਾਬਾ ਮਨੀ ਸਿੰਘ ਜੀ ਵਰਗੇ, ਬਾਬਾ ਬੁੱਢਾ ਜੀ ਵਰਗੇ ਬਹੁਤ ਲਿਖਾਰੀ ਸਨ। ਪਰ ਬਾਬਾ ਬੁੱਢਾ ਜੀ ਤੇ ਗੁਰੂ ਨਾਨਕ ਮਹਾਰਾਜ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਜੀ ਤੱਕ ਰਹੇ ਨੇ, ਚਲੋ, ਪਰ ਹੋਰ ਲਿਖਾਰੀ ਬੜੇ ਸਨ। ਫਿਰ ਹੋਰ ਲਿਖਾਰੀਆਂ ਨੇ, ਹੋਰ ਲਿਖਾਰੀ ਵੀ ਲਿਖ ਸਕਦੇ ਸਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਕਥਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਉਂ ਲਿਖੀ ਹੈ? ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਾਨੂੰ ਕਥਾ ਇਹ ਆਪਣੀ ਤਾਂ ਲਿਖਣੀ ਪਈ, ਸਾਨੂੰ ਆਪਣੀ ਕਥਾ ਆਪ ਤਾਂ ਲਿਖਣੀ ਪਈ ਕਿਉਂਕਿ ਕਿਤੇ ਮੈਨੂੰ ਕੋਈ ਮੇਰੀ ਕਥਾ ਦੇ ਵਿੱਚ, ਮੇਰੀ ਜੀਵਨ ਕਥਾ ਦੇ ਵਿੱਚ, ਮੇਰੀ ਜੀਵਨ ਸਾਖੀ ਦੇ ਵਿੱਚ ਕੋਈ ਮੈਨੂੰ ਪਰਮੇਸ਼ਰ ਨਾ ਕਹਿ ਦੇਵੇ, ਆਖੋ ਸਤਨਾਮ, ਮੈਨੂੰ ਕੋਈ ਰੱਬ ਨਾ ਬਣਾ ਦੇਵੇ।
ਮੈਨੂੰ ਕੋਈ ਪ੍ਰਮਾਤਮਾ ਨਾ ਬਣਾ ਦੇਵੇ, ਮੈਂ ਪ੍ਰਮਾਤਮਾ ਨਹੀਂ ਹਾਂ। ਪਹਿਲਾਂ ਹੀ ਸਪਸ਼ਟ ਕਰ ਦਿੱਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਮੈਂ ਰੱਬ ਨਹੀਂ ਹਾਂ, ਮੈਂ ਕੌਣ ਹਾਂ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਇਹ ਸਾਰਾ ਖੋਲ੍ਹ ਕੇ ਲਿਖਿਆ ਉਹਦੇ ਵਿੱਚ, ਇਹ ਗ੍ਰੰਥ ਦੇ ਵਿੱਚ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਤਾਂ ਕਰਕੇ ਸਾਨੂੰ ਲਿਖਣਾ ਪਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਿਉਂਕਿ ਮੈਨੂੰ ਕੋਈ ਪ੍ਰਮਾਤਮਾ ਨਾ ਲਿਖ ਦੇਵੇ, ਮੈਨੂੰ ਕੋਈ ਵਾਹਿਗੁਰੂ ਨਾ ਲਿਖ ਦੇਵੇ, ਮੈਨੂੰ ਕੋਈ ਰੱਬ ਨਾ ਲਿਖ ਦੇਵੇ। ਕਿਉਂ? ਕਿਉਂਕਿ ਮੈਂ ਤਾਂ ਉਸ ਪ੍ਰਮਾਤਮਾ ਦਾ ਪੁੱਤਰ ਹਾਂ। ਆਖੋ ਸਤਨਾਮ। ਮੈਂ ਤਾਂ ਉਹਦਾ ਪੁੱਤਰ ਹਾਂ, ਮੈਨੂੰ ਤੇ ਆਪਣਾ ਪੁੱਤਰ ਬਣਾ ਕੇ ਭੇਜਿਆ, ਇਸ ਕਰਕੇ ਮੈਂ ਤਾਂ ਕੇਵਲ ਉਸ ਵਾਹਿਗੁਰੂ ਦਾ ਪੁੱਤਰ ਹਾਂ ਤੇ ਮੈਨੂੰ ਕੋਈ ਪਰਮੇਸ਼ਰ ਨਾ ਲਿਖ ਦਿਓ। ਤੇ ਇੱਥੋਂ ਤੱਕ ਵੀ ਲਿਖ ਦਿੱਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ, ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ। ਸਤਿਗੁਰੂ ਜੀ ਕਹਿੰਦੇ ਜਿਹੜਾ ਮੈਨੂੰ ਪਰਮੇਸ਼ਰ ਕਹੇਗਾ ਉਹ ਨਰਕਾਂ ਨੂੰ ਜਾਏਗਾ। ਆਖੋ ਸਤਨਾਮ। ਇੱਥੋਂ ਤੱਕ ਲਿਖ ਦਿੱਤਾ, ਮੈਨੂੰ ਜੋ ਮੁਝ ਕੋ ਪਰਮੇਸ਼ਰ ਉਚਰਹਿ, ਜਿਹੜਾ ਕਹਿੰਦੇ ਮੈਨੂੰ ਪਰਮੇਸ਼ਰ ਉਚਰੇਗਾ, ਵਾਹਿਗੁਰੂ ਪ੍ਰਮਾਤਮਾ ਬਣਾਏਗਾ, ਜੋ ਮੁਝ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੇ ਪਰਹੈ। ਕਹਿੰਦੇ ਉਹ ਸਾਰੇ ਨਰਕਾਂ ਨੂੰ ਜਾਣਗੇ। ਆਖੋ ਸਤਨਾਮ। ਹੁਣ ਬਚਿੱਤਰ ਨਾਟਕ ਗ੍ਰੰਥ ਜਦੋਂ ਸਤਿਗੁਰੂ ਜੀ ਨੇ ਲਿਖਿਆ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਤਾਂ ਉਸ ਵਕਤ ਸਤਿਗੁਰੂ ਜੀ ਉਹ ਸਮੇਂ ਦਾ ਜ਼ਿਕਰ ਕਰਦੇ ਨੇ। ਆਓ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਮਹਾਰਾਜ ਬਚਿੱਤਰ ਨਾਟਕ ਗ੍ਰੰਥ ਦੇ ਵਿੱਚ ਲਿਖਦੇ ਨੇ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਇਹ ਕਥਾ ਉਦੋਂ ਦੀ ਲਿਖ ਰਹੇ ਨੇ ਜਦੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਵਤਾਰ ਵੀ ਨਹੀਂ ਸੀ ਧਾਰਨ ਕੀਤਾ, ਉਦੋਂ ਦੀ ਕਥਾ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ।
ਕਹਿੰਦੇ ਜਿੱਥੇ ਹੇਮਕੁੰਟ ਸਾਹਿਬ, ਆਪਾਂ ਅੱਜ ਦਰਸ਼ਨ ਕਰਦੇ ਹਾਂ ਹੇਮਕੁੰਟ ਸਾਹਿਬ ਦੇ, ਜਿੱਥੇ ਹੇਮਕੁੰਟ ਸਾਹਿਬ ਹੈ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹੇਮਕੁੰਟ ਪਰਬਤ ਹੈ ਜਹਾਂ, ਕਹਿੰਦੇ ਜਿੱਥੇ ਹੇਮਕੁੰਟ ਦਾ ਪਰਬਤ ਹੈ ਨਾ, ਸਪਤ ਸ੍ਰਿੰਗ, ਇਹ ਨਿਸ਼ਾਨੀਆਂ ਦੱਸੀਆਂ ਗੁਰੂ ਸਾਹਿਬ ਜੀ ਨੇ। ਕਹਿੰਦੇ ਉੱਥੇ ਸਪਤ ਸ੍ਰਿੰਗ ਸੋਭਤ ਹੈ ਤਹਾਂ, ਕਹਿੰਦੇ ਜਿੱਥੇ ਹੇਮਕੁੰਟ ਹੈ, ਕਹਿੰਦੇ ਉੱਥੇ ਸਪਤ ਸ੍ਰਿੰਗ ਸੋਭਤ ਹੈ ਤਹਾਂ, ਕਹਿੰਦੇ ਉੱਥੇ ਸੱਤ ਚੋਟੀਆਂ ਵਾਲੇ ਛੋਟੇ ਛੋਟੇ ਪਹਾੜ ਨੇ, ਇਹ ਨਿਸ਼ਾਨੀ ਦੱਸੀ। ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਉੱਥੇ ਹੇਮਕੁੰਟ ਪਰਬਤ ਤੇ ਕਹਿੰਦੇ ਅਸੀਂ ਬਹੁਤ ਤਪੱਸਿਆ ਕੀਤੀ ਹੈ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਜਿੱਥੇ ਪੰਡਾਂ ਨੇ, ਪੰਡੂ ਨੇ, ਇੱਕ ਤਾਂ ਇਹ ਦੋ ਅਰਥ ਲਿਖੇ ਨੇ ਇੱਥੇ ਕਵੀ ਨੇ, ਬਹੁਤ ਕਵੀਆਂ ਨੇ ਲਿਖਿਆ, ਪੰਡ ਰਾਜ ਜਹ ਜੋਗ ਕਮਾਵਾ। ਕਹਿੰਦੇ ਜਿੱਥੇ ਪੰਡੂ ਰਾਜੇ ਨੇ, ਇੱਕ ਪੰਡੂ ਰਾਜਾ ਹੋਇਆ ਸਮੇਂ ਦੇ ਵਿੱਚ, ਉਹ ਸਮੇਂ ਦੇ ਵਿੱਚ ਕਹਿੰਦੇ ਪੰਡੂ ਰਾਜੇ ਨੇ ਉੱਥੇ ਜੋਗ ਕਮਾਇਆ ਸੀ। ਪੰਡ ਰਾਜ ਜਹ ਜੋਗ ਕਮਾਵਾ, ਇੱਕ ਤੇ ਇਹ ਅਰਥ ਹੈ, ਤੇ ਦੂਜਾ ਅਰਥ ਹੈ ਕਹਿੰਦੇ ਉੱਥੇ ਪੰਜਾਂ ਪਾਂਡਵਾਂ ਨੇ ਆਪਣਾ ਸਰੀਰ ਛੱਡਿਆ ਸੀ ਉਹ ਜਗ੍ਹਾ ਤੇ। ਇਹ ਦੋ ਅਰਥ ਨੇ। ਇੱਕ ਤੇ ਹੈ ਕਿ ਪੰਡੂ ਰਾਜੇ ਨੇ ਕਹਿੰਦੇ ਉੱਥੇ ਜੋਗ ਕਮਾਇਆ ਸੀ, ਪੰਡੂ ਰਾਜਾ ਸੀ ਜਿਹੜਾ, ਉਹਨੇ ਜੋਗ ਕਮਾਇਆ ਸੀ। ਇੱਕ ਇਹ ਵੀ ਲਿਖਿਆ ਵੀ ਅਰਥ ਇਹ ਵੀ ਨੇ ਵੀ ਜਿਹੜੇ ਪੰਜੇ ਪਾਂਡਵ ਸਨ ਉਹਨਾਂ ਨੇ ਉੱਥੇ ਸਰੀਰ ਛੱਡਿਆ ਸੀ। ਸੋ ਚਲੋ ਜੋ ਵੀ ਹੈ, ਤਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਹ ਨਿਸ਼ਾਨੀਆਂ ਦਸੀਆਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤਹਿ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਪੰਡੂ ਰਾਜੇ ਨੇ ਜਿੱਥੇ ਜੋਗ ਕਮਾਇਆ, ਜਾਂ ਪੰਜਾਂ ਪਾਂਡਵਾਂ ਨੇ ਜਿੱਥੇ ਜੋਗ ਕਮਾਇਆ, ਭਾਵ ਕਿ ਸਰੀਰ ਛੱਡਿਆ। ਤਹ ਹਮ ਅਧਿਕ ਤਪੱਸਿਆ ਸਾਧੀ।
ਮਹਾਕਾਲ ਕਾਲ ਕਾ ਆਰਾਧੀ। ਤੇ ਫਿਰ ਇਹ ਸਾਰੀਆਂ ਗੱਲਾਂ ਦੱਸ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ, ਤਹ ਹਮ ਅਧਿਕ ਤਪੱਸਿਆ ਸਾਧੀ। ਇਹ ਪਿਛਲੇ ਜਨਮ ਦੀ ਕਥਾ ਦੱਸ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ, ਆਪਣੇ ਪਿਛਲੇ ਜਨਮ ਦੀ ਕਥਾ ਵੀ ਅਸੀਂ ਪਿਛਲੇ ਜਨਮ ਵਿੱਚ ਕਿੱਥੇ ਸੀ, ਪਿਛਲੀ ਅਵਸਥਾ ਦੱਸ ਰਹੇ ਨੇ। ਸਾਡੀ ਪਿਛਲੀ ਅਵਸਥਾ ਆਤਮਾ ਦੀ ਕੀ ਸੀ, ਜਨਮ ਦੀ ਨਹੀਂ, ਆਤਮਾ ਦੀ। ਆਤਮਾ ਦਾ ਜਨਮ ਇੱਕ ਹੁੰਦਾ ਆਤਮਾ ਦਾ ਜਨਮ, ਇੱਕ ਹੁੰਦਾ ਸਰੀਰ ਦਾ ਜਨਮ। ਇਸ ਕਰਕੇ ਤੈ ਹਮ ਅਧਿਕ ਤਪੱਸਿਆ ਸਾਧੀ, ਕਹਿੰਦੇ ਉੱਥੇ ਅਸੀਂ ਬਹੁਤ ਤਪੱਸਿਆ ਕੀਤੀ ਹੈ। ਆਖੋ ਸਤਨਾਮ। ਸਤਿਗੁਰੂ ਜੀ ਕਹਿੰਦੇ ਅਸੀਂ ਉੱਥੇ ਬਹੁਤ ਤਪੱਸਿਆ ਕੀਤੀ ਹੈ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਕਹਿੰਦੇ ਉੱਥੇ ਮਹਾਕਾਲ, ਮਹਾਕਾਲ ਕੌਣ ਹੈ? ਮਹਾਕਾਲ ਉਹਨੂੰ ਆਖਦੇ ਨੇ ਜਿਹੜਾ ਕਾਲ ਦਾ ਵੀ ਕਾਲ ਹੈ। ਆਖੋ ਸਤਨਾਮ। ਜਿਹੜਾ ਕਾਲ ਦਾ ਵੀ ਕਾਲ ਹੈ ਨਾ, ਉਹਨੂੰ ਕਹਿੰਦੇ ਨੇ ਮਹਾਕਾਲ। ਕਹਿੰਦੇ ਜਦੋਂ ਮੈਂ ਭਗਤੀ ਕੀਤੀ ਤਾਂ ਉਸ ਵਕਤ ਕਿਸੇ ਬੰਦੇ ਦੀ ਭਗਤੀ ਨਹੀਂ ਕੀਤੀ, ਕਿਸੇ ਮੈਂ ਹੋਰ ਨੂੰ ਨਹੀਂ ਅਰਾਧਿਆ। ਮੈਂ ਕਿਹਨੂੰ ਯਾਦ ਕੀਤਾ? ਮੈਂ ਕਹਿੰਦੇ ਉਸ ਵਕਤ ਮਹਾਕਾਲ, ਮਹਾਕਾਲ ਦਾ ਅਰਥ ਹੈ ਜਿਹੜਾ ਪ੍ਰਮਾਤਮਾ ਵਾਹਿਗੁਰੂ ਹੈ, ਉਹ ਕਾਲ ਦਾ ਵੀ ਕਾਲ ਹੈ। ਹੁਣ ਮਹਾਕਾਲ ਕਾਲ ਕਾ ਆਰਾਧੀ, ਹੁਣ ਇੱਥੇ ਵੀ ਦੋ ਅਰਥ ਕੀਤੇ ਨੇ ਕਈਆਂ ਨੇ, ਧਿਆਨ ਨਾਲ ਸੁਣਿਓ। ਇੱਥੇ ਵੀ ਕਈਆਂ ਨੇ ਦੋ ਅਰਥ ਕੀਤੇ ਨੇ। ਇੱਕ ਤੇ ਅਰਥ ਕੀਤਾ ਮਹਾਕਾਲ ਕਾਲਕਾ, ਕਾਲਕਾ ਦਾ ਅਰਥ ਹੈ, ਹੁਣ ਇੱਥੇ ਕਈਆਂ ਨੇ ਕਾਲੀ ਦੇਵੀ ਲਿਖਿਆ ਕਾਲਕਾ। ਕਾਲਕਾ ਸ਼ਬਦ ਵੈਸੇ ਕਾਲੀ ਦੇਵੀ ਨੂੰ ਵੀ ਕਿਹਾ ਜਾਂਦਾ ਜੋ ਦੇਵੀ ਹੈ। ਕਈ ਥਾਵੇਂ ਗੁਰਬਾਣੀ ਵਿੱਚ ਕਾਲਕਾ ਦੇਵੀ ਨੂੰ ਵੀ ਕਿਹਾ, ਪਰ ਇੱਥੇ ਕਾਲਕਾ ਸ਼ਕਤੀ ਨੂੰ ਕਿਹਾ। ਕਾਲਕਾ ਸ਼ਕਤੀ ਜੋ ਪ੍ਰਮਾਤਮਾ ਵਾਹਿਗੁਰੂ ਦੀ ਸ਼ਕਤੀ ਹੈ। ਸੋ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮਹਾਕਾਲ ਕਾਲ ਕਾ ਆਰਾਧੀ। ਕਹਿੰਦੇ ਉੱਥੇ ਮੈਂ ਮਹਾਕਾਲ ਭਾਵ ਕਿ ਵਾਹਿਗੁਰੂ ਪ੍ਰਮਾਤਮਾ ਅਕਾਲ ਪੁਰਖ ਨੂੰ ਅਰਾਧਿਆ, ਉਹਨੂੰ ਯਾਦ ਕੀਤਾ, ਵਾਹਿਗੁਰੂ ਨੂੰ ਕੀਤਾ ਯਾਦ। ਮਹਾਕਾਲ ਕਾਲ ਕਾ ਆਰਾਧੀ। ਜਦੋਂ ਮੈਂ ਆਰਾਧਨਾ ਸ਼ੁਰੂ ਕੀਤਾ, ਜਦੋਂ ਮੈਂ ਚੌਂਕੜਾ ਮਾਰ ਕੇ ਮੈਂ ਉਹਦੀ ਸੁਰਤ ਵਿੱਚ ਜੁੜਿਆ, ਆਪਣੀ ਸੁਰਤ ਉਹਦੀ ਸੁਰਤ ਦੇ ਵਿੱਚ ਵਾਹਿਗੁਰੂ ਦੇ ਵਿੱਚ ਲਵਲੀਨ ਕਰ ਦਿੱਤੀ। ਇਹ ਬਿਧ ਕਰਤ ਤਪੱਸਿਆ ਭਇਓ। ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ ਅੱਗੇ, ਇਹ ਬਿਧ ਕਰਤ ਤਪੱਸਿਆ ਭਇਓ, ਇਹ ਤਪੱਸਿਆ ਕਰਦਿਆਂ ਕਰਦਿਆਂ, ਇਹ ਬਿਧ ਕਰਤ ਤਪੱਸਿਆ ਭਇਓ, ਮੇਰੀ ਹਾਲਤ ਪਤਾ ਕੀ ਹੋ ਗਈ ਸੀ? ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਤਪੱਸਿਆ ਕਰਦਿਆਂ ਕਰਦਿਆਂ, ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹਵੈ ਗਇਓ। ਕਹਿੰਦੇ ਅਸੀਂ ਦੋ ਤੋਂ ਇੱਕ ਰੂਪ ਹੋ ਗਏ। ਆਖੋ ਸਤਨਾਮ। ਅਸੀਂ ਦੋ ਤੋਂ ਇੱਕ ਰੂਪ ਹੋ ਗਏ। ਕਹਿੰਦੇ ਆਹ ਹਾਲਤ ਹੋ ਗਈ, ਦ્વੈ ਤੇ ਏਕ। ਅਸੀਂ ਪਹਿਲਾਂ ਦੋ ਸੀ, ਪਰਮਾਤਮਾ ਵਾਹਿਗੁਰੂ ਤੇ ਮੈਂ ਅਲੱਗ-ਅਲੱਗ ਸੀ, ਪਰ ਜਦੋਂ ਮੈਂ ਤਪੱਸਿਆ ਕੀਤੀ ਉਸ ਵਕਤ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਜਦੋਂ ਮੈਂ ਤਪੱਸਿਆ ਕੀਤੀ ਤਾਂ ਪਰਮਾਤਮਾ ਵਾਹਿਗੁਰੂ ਦੇ ਨਾਲ ਮੈਂ ਇੱਕ ਹੋ ਗਿਆ। ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹਵੈ ਗਇਓ। ਅਸੀਂ ਦੋ ਤੋਂ ਇੱਕ ਰੂਪ ਹੋ ਗਏ। ਤਪੱਸਿਆ ਕਰਦਿਆਂ ਕਰਦਿਆਂ ਨੂੰ ਵਾਹਿਗੁਰੂ ਪ੍ਰਮਾਤਮਾ ਨੇ, ਅਕਾਲ ਪੁਰਖ ਨੇ ਫਿਰ ਮੈਨੂੰ ਸੱਦਾ ਭੇਜਿਆ। ਸੱਦਾ ਕੀ ਭੇਜਿਆ? ਕਹਿੰਦੇ ਜਾਓ ਬੁਲਾ ਕੇ ਲੈ ਕੇ ਆਓ। ਮੈਨੂੰ ਸੱਦਾ ਭੇਜਿਆ ਤੇ ਫਿਰ ਮੈਂ ਗਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਉਹ ਗੱਲ ਵੀ ਲਿਖਦੇ ਨੇ ਫਿਰ ਸਾਰੀ। ਕਹਿੰਦੇ ਜਦੋਂ ਮੈਨੂੰ ਵਾਹਿਗੁਰੂ ਪ੍ਰਮਾਤਮਾ ਨੇ ਸੱਦਾ ਭੇਜਿਆ ਤਾਂ ਉਸ ਵਕਤ ਫਿਰ ਮੈਂ ਪ੍ਰਮਾਤਮਾ ਦੇ ਅੱਗੇ ਜਾ ਕੇ ਖੜਾ ਹੋ ਗਿਆ। ਵਾਹਿਗੁਰੂ ਦੇ ਅੱਗੇ ਮੈਂ ਖੜਾ ਹੋ ਗਿਆ ਤੇ ਮੈਨੂੰ ਪ੍ਰਮਾਤਮਾ ਵਾਹਿਗੁਰੂ ਨੇ ਫਿਰ ਹੁਕਮ ਕੀਤਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਹਾਂ ਤਹਾਂ ਤੇ ਧਰਮ ਚਲਾਇਓ, ਅਤਰਪਤ ਕਰ ਸੀਸ ਦੁਰਾਇਓ। ਪਰਮਾਤਮਾ ਵਾਹਿਗੁਰੂ ਨੇ ਮੈਨੂੰ ਸਾਰੀ ਗੱਲ ਸਮਝਾਈ ਪਹਿਲਾਂ। ਉਹ ਵਾਹਿਗੁਰੂ ਨੇ ਮੈਨੂੰ ਸਾਰੀ ਗੱਲ ਸਮਝਾਈ। ਹੁਣ ਧਿਆਨ ਨਾਲ ਸੁਣਿਓ ਕਿ ਜਿਹੜੀ ਉਹ ਗੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਸਮਝਾਈ ਅਕਾਲ ਪੁਰਖ ਵਾਹਿਗੁਰੂ ਨੇ, ਤਪੱਸਿਆ ਕਰਦਿਆਂ ਕਰਦਿਆਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਜਦੋਂ ਪ੍ਰਮਾਤਮਾ ਨੇ ਆਪਣੇ ਕੋਲ ਬੁਲਾਇਆ, ਉਹ ਸਤਿਗੁਰੂ ਪਾਤਸ਼ਾਹ ਜੀ ਲਿਖਦੇ ਨੇ, ਸਤਿਗੁਰੂ ਜੀ ਕਹਿੰਦੇ ਫਿਰ ਪ੍ਰਮਾਤਮਾ ਮੈਨੂੰ ਕਾਹਦੀ ਖਾਤਰ ਬੁਲਾਇਆ, ਉਹ ਸਾਰੀ ਗੱਲ ਖੋਲ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਬਚਿੱਤਰ ਨਾਟਕ ਗ੍ਰੰਥ ਵਿੱਚ ਲਿਖੀ ਹੈ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਇਹ ਬਿਧ ਕਰਤ ਤਪੱਸਿਆ ਭਇਓ ਦ્વੈਤ ਏਕ ਰੂਪ ਹਵੈ ਗਇਓ, ਤਾਤ ਮਾਤ ਮੁਰ ਅਲਖ ਅਰਾਧਾ। ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਪਈ ਪ੍ਰਸੰਨ ਗੁਰਦੇਵ। ਤਿਨ ਪ੍ਰਭ ਜਬ ਐਸ ਮੋਹਿ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਜਦੋਂ ਕਲੂ ਵਿੱਚ, ਕਹਿੰਦੇ ਕਲੂ ਵਿੱਚ ਜਨਮ ਲਿਆ, ਕਲੂ ਦਾ ਅਰਥ ਹੈ ਭਾਵ ਕਲਯੁਗ। ਫਿਰ ਪ੍ਰਮਾਤਮਾ ਨੇ ਦੱਸਿਆ, ਵਾਹਿਗੁਰੂ ਨੇ ਦੱਸਿਆ, ਕਹਿੰਦੇ ਸੁਣ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਕਹਿੰਦੇ, ਤੈਨੂੰ ਕਿਉਂ ਭੇਜ ਰਿਹਾ ਸੰਸਾਰ ਤੇ? ਆ ਹਾਲ ਹੋ ਚੁੱਕਿਆ ਸ੍ਰਿਸ਼ਟੀ ਦਾ, ਧਰਤੀ ਦਾ। ਤਾਂ ਉਹ ਸਾਰੇ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਨੇ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪਹਿਲੇ ਜਬ ਪਹਿਲੇ ਹਮ ਸ੍ਰਿਸ਼ਟ ਬਣਾਈ। ਕਹਿੰਦੇ ਪ੍ਰਮਾਤਮਾ ਨੇ ਮੈਨੂੰ ਕਿਹਾ, ਵਾਹਿਗੁਰੂ ਨੇ ਮੈਨੂੰ ਕਿਹਾ, ਕਹਿੰਦੇ ਜਦੋਂ ਅਸੀਂ ਸਭ ਤੋਂ ਪਹਿਲਾਂ ਧਰਤੀ ਬਣਾਈ, ਧਰਤੀ ਸ੍ਰਿਸ਼ਟ, ਸ੍ਰਿਸ਼ਟੀ ਵੀ ਕਹਿੰਦੇ ਨੇ, ਧਰਤੀ ਵੀ ਕਹਿੰਦੇ ਨੇ। ਪਹਿਲਾਂ ਅਸੀਂ ਧਰਤੀ ਬਣਾਈ, ਪ੍ਰਮਾਤਮਾ ਨੇ ਕਿਹਾ। ਹੁਣ ਜਿਹੜੇ ਸਾਇੰਸਦਾਨ ਨੇ, ਸਾਇੰਸਦਾਨ ਇਹ ਗੱਲ ਲਿਖਦੇ ਨੇ, ਜਿਹੜੇ ਸਾਇੰਟਿਸਟ ਨੇ, ਵਿਗਿਆਨੀ ਨੇ, ਉਹ ਇਹ ਗੱਲ ਲਿਖਦੇ ਨੇ ਵੀ ਧਰਤੀ ਦਾ ਉਹਨਾਂ ਨੇ ਰਿਸਰਚ ਕੀਤਾ, ਰਿਸਰਚ ਦੇ ਵਿੱਚ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਕਰੋੜਾਂ ਸਾਲ ਪਹਿਲਾਂ ਜਿਹੜੀ ਸਾਡੀ ਧਰਤੀ ਸੀ, ਇਹ ਸੂਰਜ ਦਾ ਟੁਕੜਾ ਸੀ। ਸੂਰਜ ਬਹੁਤ ਵੱਡਾ ਸੀ ਪਹਿਲਾਂ, ਤੇ ਦੱਸਿਆ ਜਾਂਦਾ, ਇਹ ਵਿਗਿਆਨੀਆਂ ਮੁਤਾਬਕ ਦੱਸ ਰਿਹਾ, ਉਹ ਦੱਸਦੇ ਨੇ, ਕਹਿੰਦੇ ਉਹ ਸੂਰਜ ਸੀ ਜਿਹੜਾ ਉਹਦੇ ਟੁਕੜੇ ਹੋ ਗਏ, ਉਹਦੇ 9 ਟੁਕੜੇ ਹੋ ਗਏ, 9 ਗ੍ਰਹਿ ਬਣ ਗਏ। ਇਹ ਗ੍ਰਹਿ ਕਹਿੰਦੇ ਨੇ, ਧਰਤੀ ਨੂੰ ਗ੍ਰਹਿ ਕਹਿੰਦੇ ਨੇ, ਜਿਵੇਂ ਚੰਨ ਵੀ ਇੱਕ ਗ੍ਰਹਿ ਹੈ। ਤੇ ਇਸ ਕਰਕੇ ਉਹਨਾਂ ਵਿੱਚੋਂ ਇੱਕ ਚੰਨ ਹੈ, ਇੱਕ ਇਹ ਸਾਡੀ ਧਰਤੀ ਹੈ, ਹੋਰ ਵੀ ਨੇ ਗ੍ਰਹਿ 7। ਸੋ ਇਸ ਕਰਕੇ ਹੌਲੀ ਹੌਲੀ ਕਹਿੰਦੇ ਇਹ ਠੰਡੇ ਹੋਏ, ਇਹਨਾਂ ਤੇ ਸਭ ਤੋਂ ਪਹਿਲਾਂ ਪਾਣੀ ਹੋਇਆ, ਪਾਣੀ ਪੈਦਾ ਹੋਇਆ ਧਰਤੀ ਤੇ। ਇਹ ਵਿਗਿਆਨੀਆਂ ਮੁਤਾਬਕ ਜੋ ਲਿਖਿਆ ਕਿਤਾਬਾਂ ਵਿੱਚ, ਬੱਚਿਆਂ ਨੂੰ ਵੀ ਪਤਾ ਹੋਣਾ ਵੀ ਇਹ ਲਿਖਿਆ ਹੋਇਆ। ਪਹਿਲਾਂ ਕਹਿੰਦੇ ਪਾਣੀ ਪੈਦਾ ਹੋਇਆ ਧਰਤੀ ਤੇ, ਸਭ ਤੋਂ ਪਹਿਲਾਂ ਗੈਸਾਂ ਮਿਲ ਕੇ ਆਪਸ ਵਿੱਚ ਪਾਣੀ ਪੈਦਾ ਹੋਇਆ। ਫਿਰ ਪਾਣੀ ਵਿੱਚ ਜੀਵ ਪੈਦਾ ਹੋਏ, ਜਿਹੜੇ ਪਾਣੀ ਵਾਲੇ ਕੀੜੇ ਹੁੰਦੇ ਨੇ ਉਹ ਪੈਦਾ ਹੋਏ। ਫਿਰ ਪਾਣੀ ਵਿੱਚ ਉਹ ਪੈਦਾ ਹੋਏ ਜਿਹੜੇ ਪਾਣੀ ਵਿੱਚ ਵੀ ਰਹਿ ਸਕਦੇ ਸਨ, ਬਾਹਰ ਵੀ ਰਹਿ ਸਕਦੇ ਸਨ। ਜਿਵੇਂ ਮਗਰਮੱਛ ਹੋ ਗਿਆ, ਇਹ ਪਾਣੀ ਵਿੱਚ ਵੀ ਰਹਿ ਸਕਦਾ, ਬਾਹਰ ਵੀ ਰਹਿ ਸਕਦਾ। ਹੋਰ ਵੀ ਐਸੇ ਜੀਵ ਜੰਤੂ ਨੇ ਬਹੁਤ, ਉਹ ਪੈਦਾ ਹੋ ਗਏ। ਫਿਰ ਉਹਨਾਂ ਤੋਂ ਹੋਰ ਅੱਗੇ ਜੰਗਲੀ ਜੀਵ ਪੈਦਾ ਹੋਏ, ਤੇ ਹੌਲੀ ਹੌਲੀ ਕਹਿੰਦੇ ਫਿਰ ਬਾਂਦਰ ਇਹ ਹੋਂਦ ਵਿੱਚ ਆਇਆ, ਤੇ ਬਾਂਦਰ ਤੋਂ ਬਾਅਦ ਕਹਿੰਦੇ ਹੌਲੀ ਹੌਲੀ ਇਹ ਮਨੁੱਖ ਬਣਿਆ।
ਇਸ ਕਰਕੇ ਇਹ ਇਸ ਤਰ੍ਹਾਂ ਬਣਤਰ ਦੱਸੀ ਹੈ ਮਨੁੱਖ ਦੀ ਵੀ ਮਨੁੱਖ ਇਦਾਂ ਬਣਾਏ, ਇਦਾਂ ਬਣੇ ਨੇ। ਪਹਿਲਾਂ ਜੰਗਲਾਂ ਵਿੱਚ ਰਹਿੰਦੇ ਹੁੰਦੇ ਸੀ, ਫਿਰ ਘਰ ਬਣਾਉਣ ਲੱਗ ਪਏ, ਫਿਰ ਇਸ ਤਰ੍ਹਾਂ ਤਬਦੀਲੀ ਆ ਗਈ, ਹੌਲੀ ਹੌਲੀ ਧਰਤੀ ਦੀ ਇਸ ਤਰ੍ਹਾਂ ਪੈਦਾਵਾਰ ਹੋਈ। ਇਹ ਲਿਖਿਆ ਵਿਗਿਆਨੀਆਂ ਨੇ। ਪਰ ਸੁਣੋ ਗੁਰੂ ਗੋਬਿੰਦ ਸਿੰਘ ਜੀ ਕੀ ਲਿਖਦੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਬ ਪਹਿਲੇ ਹਮ ਸ੍ਰਿਸ਼ਟ ਬਣਾਈ। ਪ੍ਰਮਾਤਮਾ ਨੇ ਕਿਹਾ, ਕਹਿੰਦੇ ਜਦੋਂ ਅਸੀਂ ਸਭ ਤੋਂ ਪਹਿਲਾਂ ਧਰਤੀ ਬਣਾਈ, ਦੈਤ ਰਚੇ ਦੁਸ਼ਟ ਦੁਖਦਾਈ। ਦੈਤ, ਸਭ ਤੋਂ ਪਹਿਲਾਂ ਅਸੀਂ ਦੈਂਤ ਸੰਸਾਰ ਤੇ ਭੇਜੇ, ਦੈਂਤ, ਵੱਡੇ ਵੱਡੇ ਦੈਂਤ, ਜਿਨ੍ਹਾਂ ਵਿੱਚ ਬੜਾ ਜ਼ੋਰ ਸੀ, ਬਹੁਤ ਵੱਡੇ ਵੱਡੇ ਸਰੀਰ ਸੀ ਉਹਨਾਂ ਦੇ, ਕੌਡੇ ਰਾਖਸ਼ ਵਰਗੇ ਦੈਂਤ ਸੰਸਾਰ ਤੇ ਭੇਜੇ। ਦੈਤ ਰਚੇ ਦੁਸ਼ਟ ਦੁਖਦਾਈ, ਤੇ ਭੁਜ ਬਲ ਬਵਰੇ ਹਵੈ ਗਏ। ਉਹ ਦੈਂਤ, ਉਹਨਾਂ ਵਿੱਚ ਜ਼ੋਰ ਇੰਨਾ ਭਰ ਦਿੱਤਾ ਕਿ ਉਹ ਆਪਣੇ ਹੱਥ ਦੇ ਨਾਲ ਦਰਖਤ ਪੱਟ ਦਿੰਦੇ ਸਨ ਫੜ ਕੇ, ਇੰਨਾ ਉਹਨਾਂ ਵਿੱਚ ਜ਼ੋਰ ਭਰ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ, ਕਹਿੰਦੇ ਤੇ ਭੁਜ ਬਲ ਬਵਰੈ ਹਵੇ ਗਏ। ਬਲ ਕਹਿੰਦੇ ਨੇ ਜ਼ੋਰ, ਬਵਰੇ ਕਹਿੰਦੇ ਨੇ ਪਾਗਲ ਨੂੰ। ਤੇ ਭੁਜ ਬਲ ਬਵਰੇ ਹਵੇ ਗਏ। ਇਹ ਤਾਂ ਕਰਕੇ ਬਾਣੀ ਬਹੁਤ ਘੱਟ ਸਮਝ ਆ ਰਹੀ ਹੈ ਸਾਰਿਆਂ ਨੂੰ, ਕਿਉਂਕਿ ਇਹ ਸੰਸਕ੍ਰਿਤ ਤੇ ਫਾਰਸੀ ਵਿੱਚ ਲਿਖੀ ਹੋਈ ਹੈ। ਜੋ ਆਪ ਇਹ ਸਰਵਣ ਕਰ ਰਹੇ ਹੋ ਅਰਥ, ਇਹ ਫਾਰਸੀ ਦੇ ਅਰਥ ਤੇ ਸੰਸਕ੍ਰਿਤ ਦੇ ਇਹ ਮਿਕਸ ਕਰਕੇ ਲਿਖੀ ਹੋਈ ਹੈ, ਸੰਸਕ੍ਰਿਤ ਤੇ ਫਾਰਸੀ। ਫਾਰਸੀ ਆਮ ਕਿਸੇ ਦੇ ਸ਼ਬਦ ਸਮਝ ਨਹੀਂ ਆਉਂਦੇ। ਸੋ ਇੱਥੇ ਸਤਿਗੁਰੂ ਪਾਤਸ਼ਾਹ ਜੀ ਲਿਖਦੇ ਨੇ, ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦੈਤ ਰਚੇ ਦੁਸ਼ਟ ਦੁਖਦਾਈ, ਤੇ ਭੁਜ ਬਲ ਹਵਾ ਬਵਰੈ ਹਵੈ ਗਏ। ਕਹਿੰਦੇ ਉਹ ਆਪਣੇ ਜ਼ੋਰ ਵਿੱਚ ਹੀ ਪਾਗਲ ਹੋ ਗਏ। ਆਖੋ ਸਤਨਾਮ। ਬਲ ਕਹਿੰਦੇ ਨੇ ਜ਼ੋਰ, ਤਾਕਤ, ਬਾਵਰਾ ਕਹਿੰਦੇ ਨੇ ਪਾਗਲ। ਸਤਿਗੁਰੂ ਜੀ ਕਹਿੰਦੇ ਆਪਣੀਆਂ ਬਾਹਾਂ ਦੇ ਜ਼ੋਰ ਵਿੱਚ ਹੀ ਪਾਗਲ ਹੋ ਗਏ ਵੀ ਸਾਡੇ ਵਿੱਚ ਜ਼ੋਰ ਇੰਨਾ ਹੈ। ਇਹ ਇਸੇ ਦੀ ਹੰਕਾਰ ਕਰ ਲਿਆ ਉਹਨਾਂ ਨੇ। ਉਹ ਆ ਕੇ ਕਹਿੰਦੇ ਸੰਸਾਰ ਤੇ ਜ਼ੁਲਮ ਕਰਨ ਲੱਗ ਪਏ ਲੋਕਾਂ ਤੇ, ਸੰਸਾਰ ਤੇ, ਜੀਵਾਂ ਤੇ। ਕਹਿੰਦੇ ਪੂਜਤ ਪਰਮ ਪੁਰਖ ਰਹਿ ਗਏ। ਕਹਿੰਦੇ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਯਾਦ ਕਰਨ ਵਾਲਾ ਕੋਈ ਰਹੇ ਨਹੀਂ ਇਹਨਾਂ ਵਿੱਚੋਂ। ਇਹ ਤਾਂ ਆਪਣੇ ਆਪ ਦੇ ਵਿੱਚ ਹੀ ਉਲਝ ਗਏ, ਆਪਣੀਆਂ ਬਾਹਾਂ ਦੇ ਜ਼ੋਰ ਤੇ ਹੀ ਉਲਝ ਗਏ, ਉਹਦੀ ਹੰਕਾਰ ਕਰ ਲਿਆ। ਸੁਣੋ, ਕਹਿੰਦੇ ਫਿਰ ਅੱਗੇ ਕੀ ਹੋਇਆ?